ਕੱਢ ਬਾਹਰ।
AD ਸਾਹਿਬ ਤੋਂ ਤਗੜੇ ਹੋ ਤੁਸੀਂ। ਆ ਜਾਓ, ਕਿਹੜੇ 15 ਮਿੰਟ ਲੈਣੇ ਤੁਸੀਂ? ਕੋਈ ਗੱਲ ਨਹੀਂ, ਤੁਸੀਂ ਨਾ ਕਰੋ ਕਾਰਵਾਈ, ਕੋਈ ਕਾਰਵਾਈ ਨਾ ਕਰੋ।
ਕੋਈ ਕਾਰਵਾਈ ਨਹੀਂ ਚਾਹੀਦੀ।
ਕੋਈ ਗੱਲ ਨਹੀਂ, AD ਸਾਹਿਬ ਆਪਣਾ ਕੰਮ ਕਰੋ।
ਭਾਈ ਸਾਹਿਬ ਬੈਠੋ, ਤੁਹਾਡੇ DC ਨੂੰ ਭੇਜਦੇ ਆ।
ਮੇਰੀ ਲੋੜ ਪੈਣੀ ਹੈ ਤੁਹਾਨੂੰ 2 ਦਿਨਾਂ ਬਾਅਦ। ਨਹੀਂ, ਨਹੀਂ, 2 ਦਿਨਾਂ ਬਾਅਦ ਤੁਹਾਨੂੰ ਲੋੜ ਪੈਣੀ ਹੈ।
ਬਿਲਕੁਲ ਕੋਈ ਗੱਲ ਨਹੀਂ ਸੁਣਨੀ।
ਕੋਈ ਗੱਲ ਨਹੀਂ। ਜਾਣੀ ਨਹੀਂ।
ਕੋਈ ਗੱਲ ਨਹੀਂ ਸੁਣਨੀ।
ਮੇਰੀ ਗੱਲ ਤਾਂ ਸੁਣੋ ਜੀ, ਮੈਂ
ਗੱਲ ਕਰਨੀ ਤੇਰੇ ਦੀ।
ਆਓ ਚੱਲੀਏ ਵੀਡੀਓ ਦਾ, ਆਓ ਚੱਲੀਏ।
15 ਮਿੰਟ ਮੰਗੇ ਜੀ, 15 ਮਿੰਟ।
ਕੋਈ ਨਾ ਕੋਈ ਗੱਲ ਨਹੀਂ ਕਰਨੀ।
15 ਮਿੰਟ।
ਓ ਯਾਰ ਬਾਜਵਾ ਸਾਹਿਬ।
ਹੋ ਗਈ ਬੰਦੇ ਉੱਥੇ ਹੈ ਨਹੀਂ।
ਓਏ ਇੱਕ ਮਿੰਟ ਯਾਰ, ਇੱਕ ਮਿੰਟ।
15 ਮਿੰਟ।
15 ਮਿੰਟ।
ਇਹਨੂੰ DC ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਇਹਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਕੱਢੇ ਬਾਹਰ।
ਮੇਰਾ ਪੁੱਤ ਬਣਾ ਦਾਂ।
ਕੱਢ ਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ ਆ।
ਇਹਦੇ ਪਿਓ ਦਾ ਦਫ਼ਤਰ ਨਹੀਂ DC ਦਾ।
ਪਬਲਿਕ ਦਾ ਦਫ਼ਤਰ ਹੈ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ। ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵਾਂ ਹੀ DC ਆ ਗਿਆ ਇੱਥੇ।
ਇੱਕ ਨੰਬਰ ਦਾ ਕਰਪਟ ਆ।
ਸਾਡਾ ਇੱਦਾਂ ਵੀ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਇੱਥੋਂ DTO ਰਹਿ ਕੇ ਗਿਆ ਨੂੰ ਪਤਾ ਸਾਨੂੰ।
ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਫਿਰ ਸਾਡੇ ਕੋਲ ਜੋ ਤਾਕਤ।
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਹਿ ਸਾਨੂੰ ਬਾਹਰ ਕੱਢ ਕੇ ਦੱਸੇ। ਕੱਢੋ ਨੂੰ, ਕੱਢੋ ਨੂੰ ਬਾਹਰ ਅੰਦਰ।